ਸਤਿਕਾਰਯੋਗ ਭਾਈ ਸਾਹਿਬ ਭਾਈ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦਾ ਮੋਗੇ ਦੇ ਲਾਗੇ ਸਥਾਨ ਹੈ, ਪਹਿਲਾਂ ਰਾੜਾ ਸਾਹਿਬ ਵਿਖੇ ਹੀ ਰਹਿ ਕੇ ਸਾਡੇ ਵੱਖੋ ਵੱਖਰੇ ਸਥਾਨਾਂ ਤੇ, ਸਾਰੇ ਹੀ ਸਥਾਨਾਂ ਤੇ ਮੈਂ ਸਮਝਦਾ ਇਹਨਾਂ ਨੇ ਛੋਟੀ ਉਮਰੇ ਬੜੀ ਅਣਥੱਕ ਸੇਵਾ ਕੀਤੀ ਹੈ। ਅੱਜ ਕੱਲ੍ਹ ਮੋਗੇ ਦੇ ਨੇੜੇ ਬੜਾ ਅੱਛਾ ਸਥਾਨ ਬਣਾਇਆ ਸ਼ਹੀਦਾਂ ਦਾ, ਜਿਸ ਸਥਾਨ ਤੇ ਰਹਿ ਕੇ ਆਪਣੀਆਂ ਸੇਵਾਵਾਂ ਬਾਬਾ ਜੀ ਉੱਥੇ ਆਪਣੇ ਪੈਰੋਕਾਰਾਂ ਸੰਗਤ ਦੇ ਨਾਲ ਨਿਭਾ ਰਹੇ ਹਨ। ਅੱਠ ਕੁ ਮਿੰਟ ਦਾ ਸਮਾਂ, ਮੈਂ ਸਮਾਂ ਥੋੜ੍ਹਾ ਥੋੜ੍ਹਾ ਤਾਂ ਰੱਖ ਰਿਹਾ ਕਿ ਸਾਰਿਆਂ ਦੀ ਹਾਜ਼ਰੀ ਭਰਾਈ ਜਾ ਸਕੇ। ਉਹਨਾਂ ਤੋਂ ਬਾਅਦ ਜਿੱਥੇ ਮੈਂ ਬੇਨਤੀ ਕਰਾਂ ਬਾਬਾ ਜੀ ਤੋਂ ਪਹਿਲਾਂ ਮਹਾਂਪੁਰਸ਼ਾਂ ਦਾ ਸਨਮਾਨ, ਕਿਰਪਾ ਕਰਕੇ ਬਾਬਾ ਰੋਸ਼ਨ ਸਿੰਘ ਜੀ, ਬਾਬਾ ਵਿਸਾਖਾ ਸਿੰਘ ਜੀ, ਭਾਈ ਅਮਰੌ ਸਿੰਘ ਜੀ, ਉਹ ਮਹਾਂਪੁਰਸ਼ਾਂ ਦਾ ਸਨਮਾਨ ਥੱਲੇ ਲੈ ਕੇ ਚਲੇ ਜਾਣ ਤੇ ਬਾਬਾ ਜੀ ਦਾ ਸਨਮਾਨ ਸਤਿਕਾਰਯੋਗ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਸਨਮਾਨ। ਥੋੜ੍ਹੀ ਦਿੱਕਤ ਹੈ, ਥੱਲੇ ਹੋ ਜਾਓ ਸਾਰੇ, ਨਾਲ ਹੋ ਜਾਓ ਥੱਲੇ ਸਾਰੇ, ਥੱਲੇ ਨਾਲ ਹੋ ਜਾਓ ਸਾਰੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਮਹਾਂਪੁਰਸ਼ਾਂ ਨੂੰ, ਸਮੁੱਚੇ ਹੀ ਜਥੇ ਨੂੰ, ਸਮੁੱਚੀ ਸੰਗਤ ਜਿੰਨੀ ਵੀ ਉਹਨਾਂ ਦੇ ਨਾਲ ਆਈ ਹੈ, ਸਾਰਿਆਂ ਨੂੰ ਜੀਓ ਆਇਆਂ, ਬਹੁਤ ਬਹੁਤ ਧੰਨਵਾਦ। ਉਪਰੰਤ ਆਓ ਅਗਲੀ ਬੇਨਤੀ ਮੈਂ ਕਰ ਰਿਹਾ ਸੀ, ਸਤਿਕਾਰਯੋਗ ਸੰਤ ਬਾਬਾ ਮਹਿੰਦਰ ਸਿੰਘ ਜੀ ਲੰਮਿਆਂ ਵਾਲੇ, ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਅਮਰੌ ਸਿੰਘ ਜੀ, ਉਹ ਵੀ ਜਥੇ ਸਮੇਤ ਹਾਜ਼ਰ ਨੇ। ਉਹਨਾਂ ਮਹਾਂਪੁਰਸ਼ਾਂ ਦੀ ਵੀ ਸਿਹਤ ਥੋੜ੍ਹੀ ਜਿਹੀ ਅੱਜ ਕੱਲ੍ਹ ਢਿੱਲੀ ਚੱਲ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਰੱਖਣ, ਲੰਮੀ ਆਰਜ਼ੂ ਬਖਸ਼ਣ, ਤੰਦਰੁਸਤੀ ਦੇਹ ਅਰੋਗਤਾ ਬਖਸ਼ਣ। ਉਪਰੰਤ ਆਓ ਮੈਂ ਬੇਨਤੀ ਕਰਾਂ, ਅੱਠ ਮਿੰਟ ਦਾ ਸਮਾਂ ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰ ਰਹੇ ਹਨ।
ਵਾਹਿਗੁਰੂ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਸਾਥ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਭਉ ਮਿਟ ਗਏ, ਰਵਣ ਰਾਮ ਭਰਪੂਰ। ਮੇਰੇ ਭਗਵਾਨ ਨੇ ਸੰਤਾਂ ਦਾ ਰੂਪ ਧਾਰਿਆ, ਮੇਰੇ ਭਗਵਾਨ ਨੇ ਸੰਤਾਂ ਦਾ ਰੂਪ ਧਾਰਿਆ।
ਮੇਰੇ ਭਗਵਾਨ ਨੇ ਸੰਤਾਂ ਦਾ ਰੂਪ, ਮੇਰੇ ਭਗਵਾਨ ਨੇ ਸੰਤਾਂ ਦਾ ਰੂਪ ਧਾਰਿਆ। ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ। ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ। ਮੇਰੇ ਭਗਵਾਨ ਨੇ ਸੰਤਾਂ ਦਾ ਰੂਪ, ਮੇਰੇ ਭਗਵਾਨ ਨੇ ਸੰਤਾਂ ਦਾ ਰੂਪ ਧਾਰਿਆ। ਆਓ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕਰਕੇ ਗੁਰਬਾਣੀ ਦੇ ਬਚਨਾਂ ਅਨੁਸਾਰ ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਸਤਿਗੁਰ ਵਿੱਚ ਭੇਦ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦਾ ਜਨਮ ਦਿਹਾੜਾ ਰਾੜਾ ਸਾਹਿਬ ਸੰਪਰਦਾ ਦੇ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜੋ ਪਿਆਰਿਓ ਵੱਡੇ ਮਹਾਂਪੁਰਖਾਂ ਦੇ ਵਾਂਗ ਦੇਸਾਂ ਵਿਦੇਸ਼ਾਂ ਵਿੱਚ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਰਾੜਾ ਸਾਹਿਬ ਦਾ ਜਥਾ ਜਿੱਥੇ ਮਹਾਂਪੁਰਖ ਬਾਹਰ ਪ੍ਰਚਾਰ ਕਰਦੇ ਆ, ਇੱਧਰ ਵੀ ਪੰਜਾਬ ਵਿੱਚ ਸਾਰੇ ਦੇਸ਼ ਵਿੱਚ ਕੋਨੇ-ਕੋਨੇ ਤੇ ਜਾ ਕੇ ਪ੍ਰਚਾਰ ਕਰ ਰਿਹਾ ਹੈ। ਅੱਜ ਪਿਆਰਿਓ ਆਪਾਂ ਦੇਖਦੇ ਹਾਂ ਉੱਨੀ ਸੌ ਪੰਜ ਵਿੱਚ ਵੱਡੇ ਵੱਡੇ ਅਮੀਰ ਬੱਚੇ ਪੈਦਾ ਹੋਏ ਹੋਣਗੇ, ਵੱਡੇ ਵੱਡੇ ਧਨਾਢ ਪੈਦਾ ਹੋਏ ਹੋਣਗੇ, ਰਾਜੇ ਮਹਾਰਾਜੇ ਪੈਦਾ ਹੋਏ ਹੋਣਗੇ, ਪਰ ਅੱਜ ਉਹਨਾਂ ਨੂੰ ਕੋਈ ਯਾਦ ਕਰਦਾ? ਸੰਤ ਮਹਾਰਾਜ ਜੀ ਨੂੰ ਉਣੰਜਾ ਸਾਲ ਹੋ ਗਏ ਸੱਚਖੰਡ ਗਿਆ ਨੂੰ। ਅੱਜ ਵੀ ਆ ਦੇਖ ਲਓ, ਹਰ ਇੱਕ ਸਾਲ ਜਿੰਨਾ ਮਹਾਂਪੁਰਖ ਪ੍ਰਬੰਧ ਕਰਦੇ ਆ, ਜਿੱਡਾ ਵੱਡੀਆਂ ਕਾਰ ਪਾਰਕਿੰਗਾਂ ਪੜਾਅ ਲਾਉਂਦੇ ਆ, ਹਰ ਇੱਕ ਸਾਲ ਘਟ ਜਾਂਦਾ। ਇਹ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ, ਲੈਬ ਚੱਲਦਾ ਹਰ ਇੱਕ ਸਾਲ। ਆ ਦੇਖ ਲਓ, ਸਾਢੇ ਨੌ ਵਜੇ ਦੀ ਲਾਈਨ ਲੱਗੀ ਹੋਈ ਹੈ, ਸ਼ਾਮ ਨੂੰ ਚਾਰ ਪੰਜ ਵੱਜ ਜਾਣੇ ਆ, ਇਹ ਲਾਈਨ ਟੁੱਟਦੀ ਨਹੀਂ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਮਹਾਂਪੁਰਖਾਂ ਦਾ ਆਉਣਾ ਵੀ ਧੰਨ, ਸੰਸਾਰ ਤੇ ਰਹਿਣਾ ਵੀ ਧੰਨ, ਸੰਸਾਰ ਤੋਂ ਜਾਣਾ ਵੀ ਧੰਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਆਓ ਇਹ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ, ਕਿਉਂਕਿ ਟਾਈਮ ਵਿੱਚ ਆਪਾਂ ਸਾਰੇ ਰਹਾਂਗੇ, ਫਿਰ ਸਾਰੇ ਮਹਾਂਪੁਰਖਾਂ ਨੂੰ ਬਾਬਾ ਰਣਧੀਰ ਸਿੰਘ ਹੋਣੀ ਹੋਰ ਵੀ ਨਾਲ ਪ੍ਰਬੰਧਕ ਹਾਜ਼ਰੀ ਭਰਾ ਸਕਦੇ ਹਾਂ। ਜਿਹਦੇ ਆਇਆ ਤੇ ਤਰੇ ਜੱਗ ਸਾਰਾ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੇ ਤਰੇ ਜੱਗ ਸਾਰਾ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੇ ਤਰੇ ਆ ਜਿੰਨਾ ਆਇਆ ਤੇ ਤਰੇ ਜੱਗ ਸਾਰਾ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੇ ਤਰੇ ਜੱਗ ਸਾਰਾ, ਧੰਨ ਧੰਨ ਆਉਣਾ ਉਹਨਾਂ ਦਾ।
ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ, ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ। ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ, ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਤਰੇ ਜੱਗ ਸਾਰਾ, ਧੰਨ ਧੰਨ ਆਉਣਾ ਉਹਨਾਂ। ਜਿਨ੍ਹਾਂ ਆਇਆਂ ਤੇ ਤਰੇ ਜੱਗ, ਧੰਨ ਧੰਨ ਆਉਣਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤ ਸੰਗਤ ਜੀ ਸਨ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੀ ਬਖਸ਼ਿਸ਼ ਸੰਤ ਬਾਬਾ ਰੋਸ਼ਨ ਸਿੰਘ ਦੇਣਗੇ। ਪੰਜ ਕੁ ਮਿੰਟ ਦੀ ਬੇਨਤੀ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਗੁਰਦੁਆਰਾ ਅਤਰਸਰ ਸਾਹਿਬ ਤੋਂ ਪੰਜ ਸੱਤ ਮਿੰਟ ਦਾ ਸਮਾਂ, ਉਹ ਆਪ ਹੀ ਬੜੇ ਸਿਆਣੇ ਨੇ, ਬੋਲੇ ਸੋ ਨਿਹਾਲ। ਉਹਨਾਂ ਤੋਂ ਬਾਅਦ ਬੇਨਤੀ।